ਬੀਤੇ ਦਿਨ ਹੀ ਹੋਈ ਬਰਸਾਤ ਦੇ ਕਾਰਨ ਬੇਸ਼ੱਕ ਮੁਕਤਸਰ ਸਾਹਿਬ ਦੇ ਵੱਖ-ਵੱਖ ਗਲੀਆਂ ਵਿੱਚ ਪਾਣੀ ਭਰ ਗਿਆ ਹੈ, ਪਰ ਮੁਕਤਸਰ ਸਾਹਿਬ ਦੇ ਇਸ ਮੁਹੱਲੇ ਦੇ ਵਾਸੀ ਅਤੇ ਇਸ ਮੁਹੱਲੇ ਦੇ ਨਾਲ ਲੱਗਦੇ ਤਿੰਨ ਚਾਰ ਹੋਰ ਮੁਹੱਲੇ ਵੀ ਇਸੇ ਤਰ੍ਹਾਂ ਸੀਵਰੇਜ ਦੇ ਗੰਦੇ ਪਾਣੀ ਨਿਕਾਸੀ ਨਾ ਹੋਣ ਕਰਕੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਗਏ ਨੇ। ਤਸਵੀਰਾਂ ਮੁਕਤਸਰ ਸਾਹਿਬ ਦੇ ਭੱਠੇ ਵਾਲੀ ਗਲੀ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੀਵਰੇਜ ਦਾ ਗੰਦਾ ਪਾਣੀ ਗਲੀ ਦੇ ਵਿੱਚ ਫੈਲਿਆ ਹੋਇਆ ਹੈ ਤੇ ਇਸ ਗੰਦੇ ਪਾਣੀ ਨਿਕਾਸੀ ਨਾ ਹੋਣ ਕਰਕੇ ਮੁਹੱਲਾ ਵਾਸੀਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਸੀਵਰੇਜ ਦੇ ਗੰਦੇ ਪਾਣੀ ਕਰਕੇ ਲੋਕਾਂ ਨੂੰ ਸੀਵਰੇਜ ਦੇ ਗੰਦੇ ਪਾਣੀ ਕਰਕੇ ਬਦਬੂ ਅਤੇ ਬਿਮਾਰੀਆਂ ਫੈਲਣ ਦਾ ਡਰ ਸਤਾ ਰਿਹਾ ਹੈ। ਇਸ ਬਾਰੇ ਲੋਕਾਂ ਵੱਲੋਂ ਆਪਣੀ ਹੱਡਬੀਤੀ ਸਾਡੀ ਟੀਮ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੀ ਨਾਮ ਹੈਗਾ?
ਕਾਲਾ।
ਤੇ ਇਹ ਗਲੀ ਦੇ ਵਿੱਚ ਇੰਨਾ ਪਾਣੀ ਖੜਾ ਹੈਗਾ, ਕਦੋਂ ਕਦਾ ਪਾਣੀ ਖੜਦਾ ਆ ਰਿਹਾ ਹੈਗਾ?
ਇਹ ਤਾਂ ਦੋ ਢਾਈ ਮਹੀਨੇ ਹੀ ਹੋ ਗਏ, ਐਂ ਹੀ ਨਰਕ ਵੱਜਿਆ ਹੈ।
ਇਹ ਖੜਾ ਹੀ ਰਹਿੰਦਾ ਜਾਂ ਮੀਂਹ ਕਾਰਨ ਹੁੰਦਾ?
ਨਹੀਂ ਨਹੀਂ, ਖੜਾ ਹੀ ਰਹਿੰਦਾ। ਸੀਵਰ ਦਾ ਬਲੋਕ ਮਾਰਦੀ ਹੈ, ਬੈਕ ਮਾਰਦੀ ਹੈ ਸੀਵਰ।
ਕਿੰਨੇ ਫੁੱਟ ਪਾਣੀ ਖੜ ਜਾਂਦਾ ਹੈ?
ਇਹ ਡੇਢ ਡੇਢ ਦੋ ਦੋ ਫੁੱਟ ਪਾਣੀ ਖੜ ਜਾਂਦਾ ਹੈ।
ਤੇ ਇਹ ਕੋਈ ਹੱਲ ਨਹੀਂ ਕਰਕੇ ਜਾਂਦੇ? ਕੋਈ ਆਇਆ ਆਇਆ ਨਹੀਂ ਗਾ ਵੇਖਣ ਵੀ ਆਹ ਹਾਲ ਹੈ?
ਹਾਲ ਉਹ ਗੱਡੀਆਂ ਗੱਡੀ ਜੀ ਭਰ ਕੇ ਲੈ ਜਾਂਦੇ ਆ, ਗੱਡੀ ਭਰ ਕੇ ਢੋਲ ਆਉਂਦੇ ਆ, ਫਿਰ ਗੱਡੀ ਭਰ ਕੇ ਲੈ ਜਾਂਦੇ ਆ।
ਅੱਛਾ, ਫਿਰ ਉਹੀ ਹਾਲ ਹੋ ਜਾਂਦਾ ਹੈ।
ਉਹੀ ਹਾਲ।
ਤੇ ਐਮਸੀ ਨੂੰ ਨਹੀਂ ਕਿਹਾ ਇੱਥੋਂ ਦੇ ਨੇ ਵੀ ਆਹ ਹਾਲ ਹੈ?
ਐਮਸੀ ਨੂੰ ਪਤਾ ਹੀ ਹੈ ਸਾਰਾ ਕੁਝ,
ਅੱਛਾ।
ਉਹਨਾਂ ਨੇ ਕਦੇ ਗੇੜਾ ਹੀ ਨਹੀਂ ਮਾਰਿਆ।
ਹਾਂ। ਤੇ ਇਹ ਫਿਰ ਲੰਘਦੇ ਟੱਪਦੇ ਬੱਚੇ ਵੀ ਇੱਥੋਂ ਦੀ ਜਾਂਦੇ ਆ?
ਇੱਥੇ ਹੀ ਜਾਂਦੇ ਗੰਦੇ ਪਾਣੀ 'ਚ। ਸਾਨੂੰ ਸਾਡੀ ਦੁਕਾਨ ਦਾ ਬੁਰਾ ਹਾਲ ਹੈ।
ਤੇ ਸਕੂਲ ਸਕੂਲ ਜਾਂਦੇ ਜਦੋਂ ਆਈ ਆਉਂਦੇ ਆ?
ਐਂ ਹੀ ਆਉਂਦੇ ਆ, ਐਂ ਹੀ ਜਾਂਦੇ ਆ। ਡਿੱਗਦੇ ਵੀ ਆ, ਜਿਹੜੀ ਸੜਕ ਪੱਟੀ ਹੋਈ ਹੈ ਜਿਹਦੇ 'ਚ ਖਾਡੇ ਖੱਡੇ ਆ, ਖੱਡੇ 'ਚ ਡਿੱਗਦੇ ਵੀ ਆ।
ਇਹਦਾ ਫਿਰ ਬਿਮਾਰੀਆਂ ਲੱਗਣ ਦਾ ਵੀ ਡਰ ਰਹਿੰਦਾ ਹੋਣਾ, ਜਿਸ ਤਰ੍ਹਾਂ ਦਾ ਮੱਛਰ ਹੋ ਗਿਆ ਜਾਂ ਹੋਰ।
ਤੇ ਬਿਮਾਰੀਆਂ ਤਾਂ ਲੱਗਣੀਆਂ ਹੀ ਹੈ। ਗੰਦਾ ਸੀਵਰ ਦਾ ਪਾਣੀ ਹੈ, ਵਿੱਚ ਟੱਟੀਆਂ ਰੁੜੀ ਜਾਂਦੀਆਂ ਵਿੱਚ।
ਕੀ ਮੰਗ ਕੀ ਕਰਦੇ ਹੋ?
ਵੀ ਇਹ ਮੰਗ ਵੀ ਆਪਣੇ ਗਲੀ ਦਾ ਹੱਲ ਕੀਤਾ ਜਾਵੇ, ਕੋਈ ਸੀਵਰੇਜ ਬਲੋਕ ਹੈ ਜਿਹੜਾ ਨਿਕਲਿਆ ਜਾਵੇ।
ਭਰ ਜਾਂਦੇ ਇੱਥੇ ਬਾਈ।
ਆਂਟੀ, ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਆਸ਼ਾ ਰਾਣੀ।
ਤੇ ਇਹ ਪਾਣੀ ਕਦੋਂ ਕਦਾ ਖੜਾ ਹੈਗਾ ਹੈ?
ਇਹਨੂੰ ਤਾਂ ਮਹੀਨਾ ਹੀ ਹੋ ਗਿਆ ਬਾਈ ਖੜੇ, ਅੱਜ ਦਾ ਨਹੀਂ ਖੜਾ।
ਤੇ ਇਹ ਪਾ- ਮੀਂਹ ਦਾ ਪਾਣੀ, ਸੀਵਰੇਜ ਦਾ ਜੀ?
ਸ਼ਿਵਰਾਂ ਦਾ ਹੀ ਆਈ ਜਾਂਦਾ ਇੱਥੇ ਵੀ ਤਾਂ ਸ਼ਿਵਰ ਦਾ।
ਇਹ ਏਦਾਂ ਹੀ ਖੜਾ ਰਹਿੰਦਾ ਹੈ?
ਏਦਾਂ ਹੀ ਖੜਾ ਰਹਿੰਦਾ।
ਕਿੰਨੇ ਫੁੱਟ ਪਾਣੀ ਖੜ ਜਾਂਦਾ ਜੀ?
ਐ ਫੁੱਟਾਂ ਦਾ ਤਾਂ ਮੈਨੂੰ ਪਤਾ ਨਹੀਂ ਬਾਈ, ਪਾਣੀ ਚੌਵੀ ਘੰਟੇ ਰਹਿੰਦਾ ਇੱਥੇ ਦਿਨ ਰਾਤ।
ਇਹ ਫਿਰ ਲੰਘ ਲੰਘਦੇ ਕਰਦੇ ਵਿੱਚੋਂ ਪਾਣੀ ਦੇ?
ਤੇ ਵਿੱਚੋਂ ਹੀ ਲੰਘਣਾ ਵੀਰੇ, ਹੋਰ ਕਿਹੜੇ ਕੋਈ ਥਾਂ ਹੈ?
ਹੂੰ।
ਪੈਰ ਬਹੁਤ ਜ਼ਿਆਦੇ ਆ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਹੈ ਜੀ?
ਪਰ ਬਥੇਰਾ ਮਾਰਦਾ ਮੁਸ਼ਕ ਬਹੁਤ।
ਮੁਸ਼ਕ ਕਿੰਨਾ ਕੁ ਮਾਰਦਾ? ਘਰਾਂ 'ਚ ਵੀ ਜਾਂਦਾ ਪਾਣੀ ਇਹ?
ਘਰਾਂ 'ਚ ਨਹੀਂ ਜਾਂਦਾ।
ਘਰਾਂ 'ਚ ਜਾਂਦਾ ਹੀ ਆ ਵੀਰੇ। ਵੀਰੇ ਹੁਣ ਆ ਪੈਰ ਆਉਂਦੇ ਆ ਸਾਡੇ, ਉਹ ਵੀ ਅੰਦਰ ਵੜਦੇ ਆ ਅਸੀਂ
ਜਾਂਦਾ ਜਿਹਨਾਂ ਨੀਵੇਂ ਉਹਨਾਂ ਦੇ ਜਾਂਦਾ।
ਕੋਈ ਅਧਿਕਾਰੀ ਜਾਂ ਕੋਈ ਐਮਐਲਏ ਜਾਂ ਕੋਈ ਪਹੁੰਚੇ ਨਹੀਂ ਇੱਥੇ ਦੇਖਣ ਵਾਲਾ?
ਆਦੇ। ਕੋਈ ਨਹੀਂ ਆਇਆ ਜੀ ਕੋਈ ਵੀ ਨਹੀਂ ਆਂਦਾ ਮੇਰੇ ਵੀਰੇ।
ਕੋਈ ਨਹੀਂ ਆਇਆ ਵੀਰੇ।
ਹੁਣ ਆਹ ਛਿੱਟੇ ਹੋਏ, ਇੱਥੇ ਵੇਖੋ ਕਿੰਨੇ ਮੱਛਰ ਆ।
ਪਰ।
ਮੇਰਾ ਨਾਮ ਵੀਰੇ ਸਾਇਨ ਛਾਵੜਾ।
ਕਿਹੜੀ ਗਲੀ ਆ ਇਹ?
ਇਹ ਭੱਠੇ ਵਾਲੀ ਗਲੀ ਦਸ ਨੰਬਰ ਵਾਰਡ ਆ ਬਾਈ, ਬੁੜਾ ਗੁੱਜਰ ਰੋਡ ਤੇ।
ਹਾਲਾਤ ਕਦੋਂ ਕਦੇ ਇਹੋ ਜਿਹੇ ਬਣੇ ਹੋਏ ਆ?
ਲਾ ਤੇ ਵੀਰੇ ਬਹੁਤ ਚਿਰ, ਕਿ ਇੰਨਾ ਚਿਰ ਹੋ ਗਿਆ ਪਾਣੀ, ਇਹ ਦੋ ਢਾਈ ਮਹੀਨੇ ਦੇ ਨੇੜੇ ਹੀ ਹੋ ਗਿਆ।
ਹੂੰ
ਇਹ ਪਾਣੀ ਐ ਹੀ ਰਹਿੰਦਾ ਵੀਰੇ। ਲੋਕੀ ਸਾਰੇ ਆਪਦੇ ਘਰਾਂ 'ਚ ਵਿਚਾਰੇ ਨਿੱਕੇ ਨਿੱਕੇ ਜਵਾਕ ਇੰਨੇ ਨੇ, ਮੱਛਰ ਹੋ ਜਾਂਦੇ ਆ, ਬੁਰਾ ਹਾਲ ਆ ਇੱਥੇ ਗਲੀ 'ਚ। ਇਹ ਪਾਣੀ ਸਫਾਈ ਇੱਕ ਵਾਰੀ ਆਈ ਸੀ ਗੱਡੀ ਆਈ, ਘੱਟੋ ਘੱਟ ਪੰਦਰਾਂ ਦਿਨ ਹੋ ਗਏ, ਉਦੋਂ ਬਾਅਦ ਆਈ ਨਹੀਂ ਗੀ।
ਤੇ ਸਫਾਈ ਸਫੂਈ ਨਹੀਂ ਕਰਕੇ ਜਾਂਦੇ? ਹੂੰ
ਤੇ ਨਾ ਕੋਈ ਪ੍ਰਸ਼ਾਸਨ ਆਂਦਾ, ਕੋਈ ਨਹੀਂ ਆਂਦਾ ਗਾ ਇੱਥੇ, ਉਵੇਂ ਹੀ ਗੰਦ ਵੱਜਿਆ ਰਹਿੰਦਾ।
ਇਹ ਜਦੋਂ ਮੀਂਹ ਆਉਂਦਾ ਫਿਰ ਉਦੋਂ ਤਾਂ ਹਾਲਾਤ ਇਦੋਂ ਵੀ ਮਾੜੇ ਹੋਣੇ ਆ।
ਉਦੋਂ ਜ਼ਿਆਦਾ ਮਾੜੇ ਹੋ ਜਾਂਦੇ ਹਾਲਾਤ।
ਹੂੰ
ਹੁਣ ਉਵੇਂ ਹੀ ਅਸੀਂ ਨੰਗੇ ਪੈਰਾਂ ਵੇਖ ਲਓ, ਗੰਦ ਕਿੰਨਾ, ਮੱਛਰ ਕਿੰਨੇ ਆ, ਉਵੇਂ ਘਰਾਂ 'ਚ ਵੜ ਜੀਦਾ ਆਪਦੇ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ। ਵੇਖੋ ਵੀਰੇ ਕਿੰਨਾ ਪਾਣੀ ਆ, ਕਿੰਨਾ ਚਿਰ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ, ਮਹੀਨਾ ਹੋ ਗਿਆ, ਇਦੋਂ ਜ਼ਿਆਦਾ ਹੋ ਗਿਆ ਪਾਣੀ ਇੱਥੇ।
ਬਰਸਾਤਾਂ ਦੇ ਦਿਨ ਆ ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਪਾਣੀ ਅਕਸਰ ਕੇ ਘਰਾਂ 'ਚ ਵੀ ਆਉਂਦਾ।
ਨਿਕਲਦਾ ਹੀ ਨਹੀਂ ਵੀਰੇ। ਹਾਂ, ਘਰਾਂ 'ਚ ਆ ਜਾਂਦਾ, ਕਿਤੋਂ ਉੱਚੇ ਉੱਚਾ ਹੋ ਜਾਂਦਾ, ਘਰਾਂ 'ਚ ਹੀ ਵੜਦਾ, ਹੋਰ ਕਿੱਥੇ ਜਾਣਾ ਬਾਈ।
ਇਹ ਪ੍ਰਸ਼ਾਸਨ ਕਹਿੰਦਾ ਕਿ ਅ, ਸਫਾਈ ਕੀਤੀ ਗਈ ਆ ਮੀਂਹ ਤੋਂ ਪਹਿਲਾਂ ਹਨਾ, ਕਿਉਂਕਿ ਅ, ਹਾਂ ਹੂੰ
ਇਹ ਆਈ ਸੀ ਗੱਡੀ, ਰਾਤ ਨੂੰ ਆਈ ਸੀਗੀ, ਉਦੋਂ ਬਾਅਦ ਫਿਰ ਸਵੇਰੇ ਫਿਰ ਉਵੇਂ ਪਾਣੀ ਭਰ ਗਿਆ ਸੀਗਾ। ਇਹ ਇੱਕ ਵਾਰੀ ਚੰਗੀ ਤਰ੍ਹਾਂ ਸਫਾਈ ਕਰਾਉਣ, ਉਦੋਂ ਬਾਅਦ ਆਂਦੇ ਨਹੀਂ, ਗੰਦ ਵੱਜਦਾ ਨਹੀਂ।
ਇਹ ਕਾਰਨ ਕੀ ਲੱਗਦਾ ਤੁਹਾਨੂੰ? ਕੋਈ ਸੀਵਰੇਜ ਦੀ ਕੀ ਸਮੱਸਿਆ ਹੈਗੀ ਜਿਹਦੇ ਕਾਰਨ ਇਹ ਪਾਣੀ ਖੜਦਾ ਹੈਗਾ?
ਤੇ ਲੱਗਦੀ ਹੈ ਜਾਂ ਕੋਈ
ਇਹ ਸੀਵਰੇਜ ਦੀ ਹੈ ਵੀਰੇ। ਇੱਕ ਵਾਰੀ ਸੀਵਰੇਜ ਨੂੰ ਚੰਗੀ ਤਰ੍ਹਾਂ ਸਫਾਈ ਕਰਾਈ ਹੋਵੇ ਚੰਗੀ ਤਰ੍ਹਾਂ, ਉਦੋਂ ਬਾਅਦ ਖੜਦਾ ਹੀ ਨਹੀਂਗਾ। ਹਾਂ, ਮੰਗ ਇਹ ਆ ਵੀ ਇਹਨੂੰ ਸਾਫ਼ ਕਰਾਇਆ ਜਾਵੇ ਤੇ ਪਾਣੀ ਨਾ
ਮੰਗ ਕੀ ਕਰਦੇ ਹੋ?
ਪਹਿਲਾਂ ਕਦੇ ਸਮੱਸਿਆ ਆਈ ਸੀ ਇਸ ਤਰ੍ਹਾਂ ਦੀ ਪਾਣੀ ਖੜਨ ਦੀ ਕਦੇ?
ਖੜੇ। ਇਹਨੂੰ ਕਾਫੀ ਚਿਰ ਹੀ ਹੋ ਗਿਆ ਵੀਰੇ, ਕਾਫੀ ਚਿਰ ਹੀ ਹੋ ਗਿਆ, ਐਂ ਹੀ ਆ ਗੰਦ ਆ, ਲੰਬਾ ਚਿਰ ਹੋ ਗਿਆ, ਐਂ ਹੀ ਆ, ਪਾਣੀ ਨਿਕਲਦਾ ਹੀ ਨਹੀਂ ਇੱਥੋਂ, ਕਿੰਨਾ ਚਿਰ ਹੀ ਹੋ ਗਿਆ।
ਲੰਮਾ ਅਰਸਾ ਕਹਿ ਸਕਦੇ ਹਾਂ। ਕਮੇਟੀ ਗਏ ਹੋ, ਅਧਿਕਾਰੀਆਂ ਨੂੰ ਮਿਲਿਆ, ਕੋਈ ਕੋਈ ਗੱਲਬਾਤ ਸੁਣੀ ਉਹਨਾਂ ਨੇ ਤੁਹਾਡੀ?
ਗਏ ਆ, ਗਏ ਆ ਵੀਰ ਜੀ, ਗਲੀ ਵਾਲੇ ਗਏ ਸੀਗੇ ਸਾਰੇ।
ਗਏ ਸੀ, ਕੋਈ ਗੱਲਬਾਤ ਸੁਣੀ ਹੈ, ਕੋਈ ਹੱਲ ਕੱਢਿਆ?
ਹਾਂਜੀ, ਪਰਸੋਂ ਜਾ ਕੇ ਆਏ ਆ।
ਹੱਲ ਕੱਢਿਆ ਕੋਈ ਉਸ ਤੋਂ?
ਹੱਲ ਹਜੇ ਤੱਕ ਤਾਂ ਕੋਈ ਨਿਕਲਿਆ ਨਹੀਂ ਬਈ, ਹੱਲ ਹਜੇ ਤੱਕ ਕੋਈ ਨਹੀਂ ਨਿਕਲਿਆ।
ਜੀਤ ਕੌਰ ਆ ਜੀ।
ਕੀ ਕਿਹੜੀ ਗਲੀ ਹੈ
ਆ ਪੱਠੇ ਅਖਟਿੱਕਾ ਵਾਲੇ ਮਹੱਲੇ ਚ ਆਉਣੀ ਆ ਕੰਮ ਕਰਨ ਇਸ ਗਲੀ।
ਤੇ ਕਿੰਨੇ ਕੁ ਹਾਲਾਤ ਮਾੜੇ ਨੇ?
ਬਹੁਤ ਜ਼ਿਆਦਾ ਜੀ, ਦੋ ਟਾਈਮ ਆਉਣਾ ਔਖਾ ਹੋਇਆ ਪਿਆ ਕੰਮ ਤੋਂ।
ਬੱਚੇ ਵੀ ਇੱਥੋਂ ਲੰਘਦੇ ਆ?
ਹਾਂਜੀ, ਬੱਚੇ ਵੀ ਇੱਥੋਂ ਲੰਘਦੇ ਆ।
ਤੇ ਇਹ ਫਿਰ ਇੱਥੋਂ ਮੰਨ ਲਓ ਅਹ, ਇੰਨੇ ਹਾਲਾਤ ਮਾੜੇ ਨੇ, ਕੋਈ ਐਮਐਲਏ ਤੱਕ ਪਹੁੰਚ ਕੀਤੀ ਹੋਵੇ ਜਾਂ ਕਿਸੇ ਉੱਥੇ ਨਗਰ ਕੌਂਸਲ ਗਏ ਹੋ ਵੀ ਐਡੇ ਹਾਲਾਤ ਮਾੜੇ ਆ, ਸਾਨੂੰ ਲੰਘਣਾ ਔਖਾ ਹੈਗਾ?
ਹਾਂਜੀ, ਸਾਰੇ ਬਹੁਤ ਲੋਕ ਇੱਕ ਪਰਸੋਂ ਵੀ ਜਾ ਕੇ ਆਏ ਸਾਰੇ ਡੀਸੀ ਦਫ਼ਤਰ,
ਸੁਣ
ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ ਜੀ।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਜੀ, ਟੱਪਣਾ ਲੰਘਣਾ ਕੰਮ ਕਰਨ ਵਾਲਿਆਂ ਨੂੰ ਵੀ ਔਖਾ ਹੋਇਆ ਪਿਆ, ਸਾਡੇ ਵਰਗਿਆਂ ਨੂੰ ਦੋ ਟਾਈਮ ਆਉਣਾ ਔਖਾ ਹੋਇਆ ਪਿਆ ਕੰਮ ਤੋਂ।
ਔਰ ਕੀ ਸਮੱਸਿਆ ਜਿਹੜੀ ਆ ਰਹੀ ਹੈਗੀ ਹੈ, ਕਿੰਨੇ ਸਮੇਂ ਤੋਂ?
ਮੇਰਾ ਨਾਮ ਹੈ ਬਾਈ ਸੂਰਜ, ਠੀਕ ਆ। ਆ ਤਿੰਨ ਚਾਰ ਮਹੀਨੇ ਦਾ ਪੂਰੀ ਸਮੱਸਿਆ ਰਹਿੰਦੀ ਹੈ। ਗੰਦੇ ਪਾਣੀ 'ਚ ਰਹਿੰਦੇ ਆ, ਮੱਛਰ ਆ, ਹਰੇਵਾਈ ਜੰਮ ਜਾਂਦੇ, ਜਿਵੇਂ ਛੱਪੜਾਂ ਵਾਲੇ ਹਾਲਾਤ ਨਹੀਂ ਹੁੰਦੇ ਉਵੇਂ ਹੁੰਦੇ ਆ। ਨਾ ਕੋਈ ਐਮਸੀ ਗੱਲ ਸੁਣਦਾ, ਨਾ ਐਕਸੀਅਨ ਗੱਲ ਸੁਣਦਾ, ਠੀਕ ਆ। ਗੱਡੀ ਆਉਂਦੀ ਆ, ਪਾਣੀ ਭਰ ਕੇ ਲੈ ਜਾਂਦੀ ਆ, ਰਾਤ ਨੂੰ ਨਿਕਲ ਜਾਂਦਾ, ਸਵੇਰੇ ਫਿਰ ਭਰ।
ਇਹਦਾ
ਇਹ ਲਗਾਤਾਰ ਤਿੰਨ ਮਹੀਨੇ ਦਾ ਇਹੀ ਚੱਲ ਰਿਹਾ।
ਬਰਸਾਤਾਂ ਦੇ ਦੇਣਾ ਤੇ ਬਰਸਾਤਾਂ
ਗਰਮੀਆਂ ਗਰਮੀਆਂ ਤਾਂ ਬਈ ਇਹੀ ਕੰਮ ਚੱਲਣਾ ਪੂਰਾ। ਸਰਦੀਆਂ 'ਚ ਮਾੜਾ ਮੋਟਾ ਸਹੀ ਹੁੰਦਾ, ਅੱਗੋਂ ਲਾਈਨ ਚੱਲਦੀ ਨਹੀਂ ਗੀ, ਸੀਵਰੇਜ ਸਾਰੇ ਖਰਾਬ ਹੈ, ਪਾਈਪਾਂ ਚਾਰ ਚਾਰ ਇੰਚ ਦੀਆਂ ਪਾਈਪਾਂ, ਠੀਕ ਹੈ, ਆਬਾਦੀ ਜ਼ਿਆਦਾ, ਗੰਦ ਪੂਰਾ ਥਾਂ ਥਾਂ ਤੇ ਆ। ਤੁਸੀਂ ਵੇਖ ਹੀ ਲਓ ਸਾਰੇ ਹਰਿਆਵਲ ਆ, ਸਾਰਾ ਮੱਛਰ ਮੁੱਛਰ ਬਹੁਤ ਸਾਰਾ ਹੋਇਆ ਪਿਆ।
ਕਿੰਨੇ ਸਾਲ ਤੋਂ ਇਹ ਸਿਸਟਮ ਆ, ਸੀਵਰੇਜ ਸਿਸਟਮ ਬਦਲਿਆ ਨਹੀਂ ਹੋਇਆ?
ਇਹ ਤਾਂ ਬਈ ਬਹੁਤ ਟਾਈਮ ਹੋ ਗਿਆ ਸਾਨੂੰ, ਘੱਟੋ ਘੱਟ ਅਠਾਰਾਂ ਸਾਲ ਇੱਧਰ ਆਏ ਨੂੰ ਹੋ ਗਏ। ਤੇ
ਉਦੋਂ ਆਬਾਦੀ ਕਿੰਨੀ ਸੀ ਜਦੋਂ ਤੁਸੀਂ ਇੱਧਰ ਆਏ ਸੀ, ਹੁਣ ਕਿੰਨੀ ਹੈਗੀ?
ਉਦੋਂ ਆਬਾਦੀ ਬਸ ਗਾਂਹ ਪਲਾਟ ਕੱਟੇ ਗਏ, ਚਲੋ ਉਹਨਾਂ ਦਾ ਸੀਵਰ ਤਾਂ ਲੱਗ ਗਿਆ, ਤੇ ਆਬਾਦੀ ਦਾ ਇੰਨੀ ਕੁ ਸੀਗੀ, ਥੋੜੀ ਮੋਟੀ ਵਧੀ ਹੈ ਗਾਂਹ ਜਾ ਕੇ।
ਹੂੰ। ਤੇ ਬਦਲਿਆ ਨਹੀਂ ਉਦੋਂ ਬਾਅਦ ਕੁਛ ਨਹੀਂ?
ਕੁਛ ਨਹੀਂ ਬਦਲਿਆ ਬਈ, ਉਹੀ ਪਾਈਪਾਂ ਟੁੱਟੀਆਂ ਵਿੱਚ ਪਾਈਪਾਂ ਹੈਗੀਆਂ, ਠੀਕ ਹੈ, ਗਾਂਹ ਕੋਈ ਚੱਲਦਾ ਨਹੀਂ, ਕੁਛ ਨਹੀਂ ਕਰਦਾ, ਬਸ ਇਕੱਲਾ ਉੱਤੋਂ ਤੋਂ ਪਾਣੀ ਲੈ ਜਾਂਦੇ ਆ, ਸਵੇਰ ਨੂੰ ਫਿਰ ਭਰ ਜਾਂਦੇ।
ਸਮੱਸਿਆ ਨੂੰ ਲੈ ਕੇ ਇਹ ਇਹ ਪਾ ਟੂਟੀ ਵਾਲੇ ਪਾਣੀ 'ਚ ਵੀ ਆਉਂਦਾ ਹੋਣਾ ਵਾਟਰ ਵਰਕਸ ਦੇ, ਕਿ ਉਹ ਸਾਫ਼ ਆਉਂਦਾ?
ਵਾਟਰ ਵਰਕਸ ਤਾਂ ਬਈ ਇੱਥੇ ਸਾਰਿਆਂ ਦਾ ਬੰਦ ਆ, ਕਿਉਂਕਿ ਸੀਵਰ ਦਾ ਪਾਣੀ ਆਉਂਦਾ, ਸਾਰਿਆਂ ਨੇ ਬੰਦ ਕਰਾਇਆ ਹੈ, ਕਿਉਂਕਿ ਸੀਵਰ ਵਾਟਰ ਵਰਕਸ ਦੀ ਪਾਈਪ ਤਾਂ ਪਈ ਨਹੀਂ ਗਿਆ ਅਜੇ ਤੱਕ, ਸਾਰਾ ਗੰਦ ਹੀ ਆਉਂਦਾ।
ਸਾਰੇ A to Z ਹੀ ਬੰਦ ਕਰਾਤਾ।
ਜੇ ਕਿਸੇ ਦੇ ਆਉਂਦਾ ਵੀ ਹੋਊਗਾ ਤਾਂ ਵੇਖ ਲਿਓ, ਮੁਸ਼ਕ ਹੀ ਮਾਰਦਾ ਹੋਊਗਾ।
ਤੇ ਜਦੋਂ ਬਰਸਾਤਾਂ ਦਾ ਸੀਜ਼ਨ ਆ, ਬਰਸਾਤਾਂ ਦਾ ਪਾਣੀ ਵੀ ਇਹਦੇ ਨਾਲ ਮਿਕਸ ਹੋ ਕੇ ਕਰੇ ਹੁੰਦਾ।
ਕੀ ਮੰਗ ਕੀ ਕਰਦੇ ਹੋ?
ਬਹੁਤ ਆਉਂਦਾ ਬਈ। ਆ ਹੁਣ ਕਈਆਂ ਦਾ ਜਿਨ੍ਹਾਂ ਨੇ ਘਰ ਹੁਣ ਪਾਏ ਆ, ਇਹਨਾਂ ਤਾਂ ਉੱਚੇ ਆ, ਜਿਹੜੇ ਗਾਂਹ ਵਿਚਾਰੇ ਕਰੇ ਘਰ ਕਿਰਾਏ ਤੇ ਰਹਿੰਦੇ ਜਾਂ ਕੁਛ ਆ, ਉਹਨਾਂ ਦੇ ਜਾ ਕੇ ਹਾਲਾਤ ਵੇਖੋ ਵੀ ਕਿਵੇਂ ਉਹ ਗੰਦ 'ਚ ਰਹਿੰਦੇ ਆ, ਜਵਾਕ ਨਿੱਕੇ ਨਿੱਕੇ, ਠੀਕ ਹੈ। ਫਿਰ ਇਹ ਸਿਹਤ ਵਿਭਾਗ ਨੂੰ ਵੀ ਚਾਹੀਦਾ ਹੈਗਾ ਵੀ ਡੇਂਗੂ ਮਲੇਰੀਆ ਦਾ ਹੁਣ ਹੈਗਾ, ਮੱਛਰ ਬਹੁਤ ਹੁੰਦਾ, ਉਹ ਵੀ ਚੀਜ਼ ਵੇਖਣੀ ਚਾਹੀਦੀ ਆ। ਐਮ ਐਲ ਏ ਤਾਂ ਬਈ ਉਦੋਂ ਹੀ ਆਉਂਦਾ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਵੋਟਾਂ ਤੋਂ ਬਾਅਦ ਤਾਂ ਸਾਨੂੰ ਅੱਜ ਤੱਕ ਨਹੀਂ ਵਿਖਿਆ, ਭਾਵੇਂ ਕੋਈ ਵੀ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਭਾਵੇਂ ਕਾਂਗਰਸੀ ਅਕਾਲੀ।
ਸਕੂਲੀ ਬੱਚਿਆਂ ਨੂੰ ਕਿੰਨੀ ਕੁ ਪਰੇਸ਼ਾਨੀ ਹੈ ਇੱਥੋਂ ਲੰਘਦੇ ਜਦੋਂ ਹਰੇਕ ਘਰ ਦੇ ਬੱਚੇ ਸਕੂਲ ਪੜ੍ਹਦੇ ਆ?
ਬਹੁਤ ਜ਼ਿਆਦਾ ਬਈ, ਬਹੁਤ ਜ਼ਿਆਦਾ। ਇੱਥੇ ਗਲੀ 'ਚ ਸਕੂਲ ਹੈਗਾ, ਸਰਕਾਰੀ ਸਕੂਲ ਛੋਟਾ ਪ੍ਰਾਇਮਰੀ, ਉਹ ਵਿਚਾਰੇ ਨਿੱਕੇ ਨਿੱਕੇ ਜਵਾਕ ਆ, ਇੱਥੋਂ ਪਾਣੀ 'ਚੋਂ ਜਾਂਦੇ ਆ, ਕਦੀ ਐਂ ਚੱਪਲਾਂ ਹੱਥ 'ਚ ਫੜੀਆਂ ਹੁੰਦੀਆਂ, ਬੂਟ ਹੱਥ 'ਚ ਫੜੇ ਹੁੰਦੇ ਆ, ਪੈਂਟਾਂ ਤਾਂਹ ਚੱਕੀਆਂ ਹੁੰਦੀਆਂ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਈ ਇਹੀ ਹੈ ਵੀ ਸਾਰਾ ਸੀਵਰ ਸਿਸਟਮ ਇਹ ਨਵਾਂ ਪੈਣਾ ਚਾਹੀਦਾ ਇਸ ਗਲੀ ਦਾ।